ਤੁਹਾਨੂੰ ਦੋ ਬੰਦੇ ਜਿੰਦਾ ਵਿੱਚ ਮੱਚਦੇ ਦਿਖਾਉਣਾ ਅੱਗ ਦੇ ਮੈਂ। ਆਹ ਸਿਲੰਡਰ ਵਾਲੀ ਪਾਈਪ ਹੈਗੀ, ਆਪਾਂ ਪ੍ਰੋਪਰ ਕਲੰਪ ਵਗੈਰਾ ਨਹੀਂ ਕੱਸਦੇ ਜਦੋਂ, ਉਦੋਂ ਇਹ ਲਹਿ ਜਾਂਦੀ ਆ। ਆ ਸੀਸੀਟੀਵੀ ਰਿਕਾਰਡ ਕਰ ਰਿਹਾ ਹੈਗਾ, ਸਿਲੰਡਰ ਦੀ ਪਾਈਪ ਲਹਿ ਗਈ, ਗੈਸ ਲੀਕ ਹੋ ਰਹੀ ਆ। ਅੰਦਰ ਹੁਣ ਲੇਡੀ ਜਾਊ ਇੱਕ, ਇਹਨੂੰ ਸਿਲੰਡਰ ਨੂੰ ਚੱਕਣ ਖਾਤਰ ਜੈਂਟਸ ਨੂੰ ਬੁਲਾਊਗੀ, ਦੋਨੇ ਵਿੱਚ ਮੱਚਣਗੇ। ਇਹਦਾ ਕਾਰਨ ਕੀ ਹੁੰਦਾ, ਆਪਾਂ ਨਾ ਕਲੰਪ ਨਹੀਂ ਕੱਸਦੇ। ਮੈਂ ਕਹਿੰਦਾ ਵੀ ਪੰਜਾਹ ਪਰਸੈਂਟ ਘਰਾਂ ਦੇ ਇਸ ਤਰ੍ਹਾਂ ਹੋਊਗਾ ਵੀ ਸਿਲੰਡਰ ਦੀ ਪਾਈਪ ਇਸ ਤਰ੍ਹਾਂ ਹੀ ਲਾਈ ਹੁੰਦੀ ਹੈ ਚੁੱਲ੍ਹੇ 'ਤੇ, ਆਪਾਂ ਕਲੰਪ ਨਹੀਂ ਕੱਸਦੇ। ਜਾਂ ਆਪਾਂ ਪਾਈਪਾਂ ਜਿਹੜੀਆਂ ਆਮ ਪਾਈਪਾਂ ਹੁੰਦੀਆਂ ਕੋਈ ਤੇਲ ਵਾਸਤੇ ਵਰਤਦੇ, ਆਪਾਂ ਉਹੀ ਪਾਈਪਾਂ ਇਹਦੇ 'ਤੇ ਲਾ ਲੈਂਦੇ ਹਾਂ। ਇਹਦੇ 'ਤੇ ਹਮੇਸ਼ਾ ਜਿਹੜੀ ਪਾਈਪ ਆਪਾਂ ਨੂੰ ਮਿਲਦੀ ਆ, I S I ਹੁੰਦੀ ਆ ਇੰਡੇਨ ਵੱਲੋਂ, ਐਚ ਪੀ ਵੱਲੋਂ, ਉਹੀ ਪਾਈਪ ਲਾਓ। ਦੋਨੇ ਸਿਰਿਆਂ 'ਤੇ ਚੰਗੀ ਤਰ੍ਹਾਂ ਕਲੰਪ ਲਾਓ। ਇਹ ਨੋਰਮਲ ਤੇਲ ਵਾਂਗ ਹੈ ਨਹੀਂਗਾ, ਇਹਦਾ ਪ੍ਰੈਸ਼ਰ ਬਹੁਤ ਹੁੰਦਾ ਜਦੋਂ ਖਾਸ ਕਰਕੇ ਆਪਾਂ ਨਵਾਂ ਸਿਲੰਡਰ ਲਾਉਣੇ ਆ। ਉਹ ਦੇਖੋ ਲੇਡੀਜ਼ ਆ ਗਈ ਹੁਣ, ਉਹ ਇਹਨੂੰ ਚੱਕੂਗੀ। ਜਦੋਂ ਸਵਿਚ ਆਨ ਆਫ ਕਰਾਂਗੇ ਆਪਾਂ ਕਿਸੇ ਕਮਰੇ ਦੀ ਤਾਂ ਅੱਗ ਪੈਂਦੀ ਆ। ਦੇਖੋ ਹੁਣ ਸਿਲੰਡਰ ਚੱਕ ਲਿਆ, ਉਹ ਆ ਗਈ ਅੱਗ। ਦੇਖੋ ਵੱਜਦੀ ਨੇ ਕੰਧਾਂ 'ਚ। ਹੁਣ ਪਹਿਲਾਂ ਗੌਰ ਨਹੀਂ ਕਰਦੇ। ਪ੍ਰੋਪਰ ਕਲੰਪ ਵਗੈਰਾ ਕੱਸ ਕੇ ਰੱਖੋ, ਖਾਸ ਕਰਕੇ ਕਮਰੇ ਦੀ ਸਵਿਚ ਤਾਂ ਔਨ ਕਰਨੀ ਨਹੀਂ। ਆਪਾਂ ਕਮਰੇ 'ਚ ਕੀ ਕਰਦੇ ਜਦੋਂ ਅੰਦਰ ਹਨੇਰਾ ਹੁੰਦਾ, ਆਪਾਂ ਆਉਣ ਸਾਰ ਸਵਿੱਚ ਜਗਾਉਂਦੇ ਹਾਂ ਵੀ ਯਾਰ ਚਾਨਣ ਹੋ ਜਾਊਗਾ, ਅਤੇ ਸਵਿੱਚ ਕਰ ਜਾਂਦੀ ਹੈ ਸਪਾਰਕ, ਉਦੋਂ ਇਹੋ ਜਿਹਾ ਕੁਝ ਹੁੰਦਾ ਗਾ। ਇਹਦਾ ਇਹੀ ਹੱਲ ਆ ਵੀ ਦੋਨੇ ਸਿਰਿਆਂ 'ਤੇ ਕਲੰਪ ਲਾ ਕੇ ਰੱਖੋ, ਪਾਈਪ ਵਧੀਆ।